ਜੇ ਜੇ- ਜੇ ਤੈਨੂੰ ਕੁਝ ਹੋ ਗਿਆ ਫੇਰ?
ਹੁਣ ਤਾਂ ਛੱਡ ਦੇ।
ਕਿਉਂ ਯਾਰ ਪੰਜਾਬ ਦੀ ਜਵਾਨੀ ਖਰਾਬ ਕਰੀ ਜਾਂਦੇ ਹੋ ਯਾਰ? ਹੈ ਭਰਾ, ਕਾ ਤੇਰਾ ਕੀ ਹਾਲ ਹੋਇਆ ਪਹਿਲਾਂ ਦੇਖ ਦੇ ਸਰਿੰਜਾਂ ਲਾ ਲਾ ਕੇ ਹੈ ਕਿੰਨਾ ਬੁਰਾ ਹਾਲ ਕਰੀ ਬੈਠਾ ਮੈਂ ਤੂੰ ਆਪਦਾ। ਕਿੱਥੋਂ ਲੈ ਕੇ ਆਏ ਇਹ ਸਮਾਨ ਬਈ? ਐਂ ਦੱਸ ਪਹਿਲਾਂ ਮੈਨੂੰ, ਕਿੱਥੋਂ ਲੈ ਕੇ ਆਏ ਸੀ?
ਲੈ ਕੇ ਤੋਂ ਵੀ ਸੱਚੀ ਗੱਲ।
ਸਹੀ ਦੱਸ ਦੇ, ਕਿੱਥੋਂ ਲੈ ਕੇ ਆਏ ਸੀ? ਕਿਹੜੇ ਸੈਂਸੀਆਂ ਤੋਂ?
ਕੀ ਬਈ?
ਕਿਹੜੇ ਸੈਂਸੀਆਂ ਤੋਂ ਲੈ ਕੇ ਆਏ?
ਕਿਹੜੇ ਤੋਂ ਲੈ ਕੇ ਆਏ?
ਕਿਹੜੇ ਸੈਂਸੀਆਂ ਤੋਂ ਲੈ ਕੇ ਆਏ ਤੂੰ? ਕਿਹੜੇ ਸੈਂਸੀਆਂ ਤੋਂ ਲੈ ਕੇ ਆਏ? ਕਿਹੜੇ ਸੈਂਸੀਆਂ ਤੋਂ ਲੈ ਕੇ ਆਏ?
ਬੋਲ।
ਹੈ ਬਈ, ਨਹੀਂ ਕੋਈ ਨਾਂ ਤਾਂ ਹੋਊਗਾ ਉਹਦਾ।
ਨਾ ਤਾਂ ਉਹ ਕਿਹਦੇ ਕੋਲੋਂ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ?
ਹੈਂ?
ਇਹ ਤੁਹਾਡੇ ਕੋਲੋਂ ਲੈ ਕੇ ਆਇਆ, ਬਾਹਰੋਂ ਲੈ ਕੇ ਆਇਆ?
ਦਿਖਾਈ ਕਿੱਥੇ ਸਿਰਿੰਜ ਕਿੱਥੇ ਲਾਈ ਸੀ ਤੈਨੇ? ਸਿਰਿੰਜ ਕਿੱਥੇ ਲਾਈ ਸੀ ਤੈਨੇ?
ਦਿਖਾਈ ਬਾਂਹ ਦਿਖਾ।
ਬਾਂਹ ਦਿਖਾਈ, ਬਾਂਹ ਦਿਖਾ ਤੇਰੀ ਸਿਰਿੰਜ ਕਿੱਥੇ ਲੱਗੀ ਹੋਈ ਹੈ। ਆ ਦੇਖ, ਆਹ ਤੇਰੀ ਸਿਰਿੰਜ ਪਈ ਹੈ ਯਾਰ। ਹੈ ਲਾਈ ਕਿੱਥੇ ਹੈ?
ਕਿੱਥੇ ਲਈ ਹੈ ਦੱਸ।
ਕਿੰਨੇ ਰੁਪਏ ਦੇ ਕੇ ਲੈ ਕੇ ਆਏ ਸੀ? ਕਿੰਨੇ ਰੁਪਏ ਦਿੱਤੇ ਸੀ?
ਪੰਜ ਸੌ ਰੁਪਏ।
ਹਾਂ?
ਪੰਜ ਸੌ।
ਪੰਜ ਸੌ ਰੁਪਏ ਦਿੱਤਾ ਸੀਗਾ। ਕਿੰਨੇ ਪਹਿਲਾਂ ਪਹਿਲਾਂ ਕਦੋਂ ਲੈ ਕੇ ਕਿਹੜਾ ਪਿੰਡ ਕਿਹੜਾ ਪਿੰਡ ਕਿਹੜਾ ਬਈ?
ਪਿੰਡ ਕਿਹੜਾ ਤੇਰਾ?
ਟਿੱਬਾ ਟਿੱਬਾ।
ਕਿਹਦਾ ਮੁੰਡਾ ਬਈ?
ਕਿਹਦਾ ਮੁੰਡਾ?
ਰੱਡੇ ਦਾ ਨਾਂ ਕੀ ਹੈ?
ਜ਼ਿਮੀਂਦਾਰਾਂ ਦਾ।
ਜ਼ਿਮੀਂਦਾਰਾਂ ਦਾ ਯਾਰ।
ਜਿਹੜੀ
ਕਿਉਂ ਯਾਰ, ਕਿਉਂ ਤੁਸੀਂ ਯਾਰ ਆਪਣਾ ਪੰਜਾਬ ਯਾਰ ਕਿਉਂ ਖਰਾਬ ਕਰੀ ਜਾਂਦੇ ਯਾਰ? ਇੰਨੇ ਵਧੀਆ ਤੂੰ ਮੁੰਡਾ ਯਾਰ, ਪੜ੍ਹਿਆ ਲਿਖਿਆ, ਜਵਾਨੀ ਆ ਤੇਰੇ ਤੇ।
ਸੋਹਣਾ ਰੱਖਾ। ਨਹੀਂ ਮੈਂ ਨਹੀਂ।
ਯਾਰ ਹੋਰ ਚੀਜ਼ ਖਾ ਲੋ ਪੀ ਲੋ ਯਾਰ, ਕਾਹਤੋਂ?
ਹੋਰ ਦਾਰੂ ਮਾਰ ਲਿਆ ਕਰੋ, ਹੱਥ ਨਾਲ ਪੀ ਲਿਆ ਕਰੋ।
ਆਹ ਆਈ ਸਾਡੀ ਸਰਕਾਰ ਦਾ ਆਹ ਮੁੱਲ ਪਾ ਰਹੀ ਹੈ ਸਾਡੀ ਆਮ ਆਦਮੀ ਸਰਕਾਰ ਨੇ ਆਹ ਮੁੱਲ ਪਾਇਆ, ਜਿਹੜੇ ਕਹਿੰਦੇ ਅਸੀਂ ਦੇਸ਼ ਆਪਣਾ ਨਸ਼ਾ ਮੁਕਤ ਬਣਾਤਾ ਪੰਜਾਬ ਨੂੰ। ਆਹ ਦੇਖੋ, ਕਿੰਨੀ ਉਮਰ ਹੈ ਵੀਰੇ ਤੇਰੀ?
ਮੇਰੀ ਵੀਰੇ
ਹਾਂ, ਕਿੰਨੀ ਉਮਰ ਹੈ?
ਅਠਾਈ ਸਾਲਾਂ।
ਅਠਾਈ ਸਾਲਾਂ ਦਾ।
ਵਿਆਹ ਹੋਇਆ ਵਾ?
ਹੋਏ। ਅਠਾਈ ਸਾਲਾਂ ਦੀ ਉਮਰ ਆ ਬਈ ਇਸ ਬੰਦੇ ਦੀ। ਕੀ ਬਣੂਗਾ ਇਹ ਬੰਦੇ ਦਾ ਵਿਚਾਰਾ? ਨਸ਼ੇ ਨਾਲ ਪੂਰਾ। ਆ ਦੇਖੋ, ਤੁਹਾਡੇ ਸਾਹਮਣੇ ਟੀਕੇ ਲੱਗੇ ਹੋਏ ਨੇ। ਕੀ ਕਰੂ ਬਣੂਗਾ ਇਹ ਬੰਦੇ ਦਾ?
ਵੈਸੇ।